12 ਅਕਤੂਬਰ 2015 ਨੂੰ ਪੰਜਾਬ ਦੀ ਧਰਤੀ ਦੇ ਇਤਿਹਾਸ ਵਿੱਚ ਇੱਕ ਕਾਲਾ ਪੰਨਾ ਜੁੜ ਗਿਆ ਫਰੀਦਕੋਟ ਦੇ ਪਿੰਡ ਬਰਗਾੜੀ ਤੋਂ। 12 ਅਕਤੂਬਰ ਦੀ ਸਵੇਰ ਚੜ੍ਹਨ ਦੇ ਨਾਲ ਹੀ ਇੱਥੇ ਦਰਦ ਦੇ ਕਾਲੇ ਬੱਦਲ ਛਾ ਗਏ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਫ਼ਰਤ ਭਰੇ ਤਰੀਕੇ ਨਾਲ ਹੋਈ ਘੋਰ ਬੇਅਦਬੀ ਦੇ। ਫਰੀਦਕੋਟ ਦੇ ਪਿੰਡ ਬਰਗਾੜੀ ਦੇ ਇਤਿਹਾਸਿਕ ਗੁਰਦੁਆਰਾ ਦਸਵੀਂ ਪਾਤਸ਼ਾਹੀ ਦੇ ਬਾਹਰ ਜਦੋਂ ਚੜ੍ਹਦੀ ਸਵੇਰੇ ਪਿੰਡ ਦੇ ਕੁਝ ਨੌਜਵਾਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਗਲੀਆਂ ਨਾਲੀਆਂ ਵਿੱਚ ਸੁੱਟੇ ਦੇਖੇ ਤਾਂ ਉਸ ਹਿਰਦੇ ਵੇਦਕ ਘਟਨਾ ਨੂੰ ਦੇਖ ਕੇ ਹਰ ਕੋਈ ਤੜਪ ਉੱਠਿਆ ਸੀ। ਉਸ ਘਿਨਾਉਣੀ ਕਾਰਵਾਈ ਤੋਂ ਬਾਅਦ ਹਰ ਦੁਖੀ ਹਿਰਦੇ ਨੇ ਆਪੋ ਆਪਣੇ ਵਿੱਤ ਮੁਤਾਬਿਕ ਗੁੱਸਾ ਕੱਢਿਆ, ਰੋਸ ਪ੍ਰਦਰਸ਼ਨ ਕੀਤੇ, ਤੜਫੇ ਕਲਪੇ, ਇਨਸਾਫ ਦੇ ਲਈ ਅਰਦਾਸਾਂ ਵੀ ਕੀਤੀਆਂ, ਇਨਸਾਫ ਦੇ ਲਈ ਬੇਨਤੀਆਂ ਵੀ ਕੀਤੀਆਂ। ਉਸ ਵੇਲੇ ਕਈ ਰਾਜਨੀਤੀਵਾਨਾਂ ਨੇ, ਜਿਨ੍ਹਾਂ ਕੋਲ ਅਹੁਦੇ ਸੀ, ਜਿਨ੍ਹਾਂ ਕੋਲ ਰੁਤਬਾ ਸੀ, ਪਰ ਨਾਲ ਹੀ ਜਾਗਦੀ ਜ਼ਮੀਰ ਵੀ ਸੀ, ਉਹਨਾਂ ਨੇ ਆਪੋ ਆਪਣੇ ਅਹੁਦਿਆਂ ਤੋਂ ਰੋਸ ਵਜੋਂ ਅਸਤੀਫੇ ਵੀ ਦਿੱਤੇ, ਇਸ ਆਸ ਦੇ ਨਾਲ ਕਿ ਸ਼ਾਇਦ ਅਜਿਹਾ ਕਰਨ ਨਾਲ ਕਾਨੂੰਨ ਦੀ ਜਰ ਲੱਗੀ ਕਲਮ ਚੱਲ ਪਵੇ। ਪਰ ਨਹੀਂ, ਸਰਕਾਰ ਤੇ ਕਾਨੂੰਨ ਦੀ ਕਾਰਵਾਈ ਬਾਬੇ ਨਾਨਕ ਦੀ ਉਸ ਬੇਖੌਫ ਤੇ ਬੁਲੰਦ ਆਵਾਜ਼ ਤੇ ਬਿਲਕੁਲ ਢੁਕਵੀਂ ਰਹੀ, ਜਿਸ ਵਿੱਚ ਬਾਬੇ ਨਾਨਕ ਨੇ ਕਿਹਾ, "ਕਲ ਕਾਤੀ ਰਾਜੇ ਕਾਸਾਈ ਧਰਮ ਪੰਖ ਕਰ ਉੱਡ ਰਿਆ।"
ਕਲ ਕਾਤੀ ਰਾਜੇ ਕਾਸਾਏ, ਧਰਮ ਪੰਖ ਕਰ ਉੱਡ ਰਿਆ।
ਬੇਅਦਬੀ ਦੀ ਘਿਨਾਉਣੀ ਹਰਕਤ ਦੇ ਵਿਰੁੱਧ ਲੋਕ ਉਸੇ ਦਿਨ ਬਰਗਾੜੀ ਦੇ ਗੁਰਦੁਆਰਾ ਸਾਹਿਬ ਵਿਖੇ ਇਕੱਠੇ ਹੋਏ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਕਤ ਪਵਿੱਤਰ ਅੰਗਾਂ ਨੂੰ ਪਾਲਕੀ ਸਾਹਿਬ ਵਿੱਚ ਸਜਾ ਕੇ ਸ਼ਾਂਤਮਈ ਰੋਸ ਮਾਰਚ ਕਰਦੇ ਹੋਏ ਕੋਟਕਪੂਰਾ ਲਿਆਂਦਾ ਗਿਆ ਤੇ ਸੈਂਕੜੇ ਦੀ ਗਿਣਤੀ ਵਿੱਚ ਸੰਗਤ ਵੱਲੋਂ ਬੱਤੀਆਂ ਵਾਲਾ ਚੌਂਕ ਕੋਟਕਪੂਰਾ ਵਿਖੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਤੱਕ ਅਣਮਿੱਥੇ ਸਮੇਂ ਲਈ ਧਰਨੇ ਦਾ ਐਲਾਨ ਕੀਤਾ ਗਿਆ। ਬਰਗਾੜੀ ਕਸਬਾ ਉਸ ਦਿਨ ਮੁਕੰਮਲ ਤੌਰ ਤੇ ਬੰਦ ਰਿਹਾ। ਪੁਲਿਸ ਪ੍ਰਸ਼ਾਸਨ ਨੇ ਪੂਰੀ ਸਥਿਤੀ ਤੇ ਨਜ਼ਰ ਬਣਾਈ ਹੋਈ ਸੀ। ਬੇਅਦਬੀ ਦੇ ਜ਼ਖਮ ਹਾਲੇ ਤਾਜ਼ੇ ਹੀ ਸਨ ਕਿ ਦੂਸਰੇ ਦਿਨ ਪੁਲਸੀਆ ਕਾਰਵਾਈ ਨੇ ਕੌਮ ਨੂੰ ਇੱਕ ਹੋਰ ਨਾਸੂਰ ਦੇ ਦਿੱਤਾ, ਜਦੋਂ ਬਰਗਾੜੀ ਨੇੜਲੇ ਪਿੰਡ ਬਹਿਬਲ ਕਲਾਂ ਵਿੱਚ ਸ਼ਾਂਤਮਈ ਰੋਸ ਪ੍ਰਗਟ ਕਰਦੀ ਸੰਗਤ ਤੇ ਪੁਲਿਸ ਨੇ ਅੰਨ੍ਹੇਵਾਹ ਗੋਲੀਬਾਰੀ ਕਰ ਦਿੱਤੀ। ਤੇ ਲਗਭਗ 200 ਫਾਇਰਾਂ ਦੀ ਉਸ ਅੰਨ੍ਹੀ ਕਾਰਵਾਈ ਵਿੱਚ ਦੋ ਸਿੰਘ ਸ਼ਹੀਦ ਹੋ ਗਏ ਤੇ ਸੈਂਕੜੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ।
ਇਸ ਘਟਨਾ ਦੀ ਹਰ ਪਾਸੇ ਨਿੰਦਾ ਹੋਈ, ਕਿਉਂਕਿ ਹਮਲਾ ਵਾਹਿਗੁਰੂ ਦਾ ਸਿਮਰਨ ਕਰਦੀ ਨਿਹੱਥੀ ਤੇ ਸ਼ਾਂਤਮਈ ਸੰਗਤ ਤੇ ਕੀਤਾ ਗਿਆ ਸੀ, ਉਹ ਵੀ ਬਿਨਾਂ ਕਿਸੇ ਵਾਰਨਿੰਗ ਤੋਂ। ਤੇ ਉੱਤੋਂ ਸ਼ਾਂਤਮਈ ਰੋਸ ਪ੍ਰਦਰਸ਼ਨ ਵਿੱਚ ਸ਼ਾਮਿਲ ਸਿੱਖ ਨੌਜਵਾਨਾਂ ਤੇ ਹੀ ਮਾਮਲੇ ਦਰਜ ਕਰ ਲਏ ਗਏ। ਬਸ ਉਸ ਤੋਂ ਬਾਅਦ ਤਾਂ ਪੰਜਾਬ ਦਾ ਹਰ ਵਾਸੀ ਜਿਵੇਂ ਲਹੂ ਦੇ ਅੱਥਰੂ ਹੀ ਰੋਣ ਲੱਗਿਆ। ਸ਼ਾਂਤ ਵਸਦੇ ਪੰਜਾਬ ਦੀ ਸ਼ਾਂਤੀ ਭੰਗ ਹੋ ਗਈ। ਅੱਲੇ ਜ਼ਖਮਾਂ ਦੇ ਮਾਰੇ ਲੋਕ ਸੜਕਾਂ ਤੇ ਉਤਰ ਆਏ, ਚੌਂਕਾਂ ਤੇ ਧਰਨੇ ਦਿੱਤੇ ਗਏ। ਮੰਗ ਸਿਰਫ ਇੱਕੋ ਹੀ ਸੀ, ਦੋਸ਼ੀ ਫੜੇ ਜਾਣ, ਇੱਕ ਬੇਅਦਬੀ ਦੇ ਤੇ ਦੂਸਰੇ ਦੋ ਨੌਜਵਾਨਾਂ ਦੇ ਕਤਲ ਦੇ।
ਦੋਸ਼ੀ ਅਸੀਂ ਤਾਂ ਸਰਕਾਰ ਨੂੰ ਕਹਿੰਦੇ ਆ ਕਿ ਉਹ ਜਿਹੜੇ ਅਸੀਂ ਬੇਅਦਬੀ ਦਾ ਇਨਸਾਫ ਮੰਗਦੇ ਆ ਔਰ ਸ਼ਾਂਤਮਈ ਤਰੀਕੇ ਨਾਲ। ਦੇਖੋ, ਸਾਰਾ ਪੰਜਾਬ ਸੜਕਾਂ ਤੇ ਰਿਹਾ, ਸਰਕਾਰ ਦੀਆਂ ਗੱਡੀਆਂ ਚੰਡੀਗੜ੍ਹ ਜਾਮ ਹੋ ਗਈਆਂ ਸੀ, ਪੁਲਿਸ ਥਾਣਿਆਂ 'ਚ ਜਾਮ ਹੋ ਗਈ ਸੀ। 10 ਦਿਨ ਪੰਜਾਬ ਦੀਆਂ ਸੜਕਾਂ ਤੇ ਸਿੱਖ ਸੰਗਤਾਂ ਰਹੀਆਂ। ਅਸੀਂ ਉਹਨਾਂ ਧਰਨਾ ਮੁਜ਼ਾਹਰਿਆਂ ਤੇ ਜਾ ਕੇ ਸੰਗਤਾਂ ਨੂੰ ਅਪੀਲ ਕੀਤੀ ਔਰ ਸਾਰਾ ਸ਼ਾਂਤਮਈ ਪ੍ਰੋਟੈਸਟ ਹੋਇਆ। ਕਿਸੇ ਕੂਕਰ ਦੇ ਵੀ ਡੰਡਾ ਨਹੀਂ ਮਾਰਿਆ ਕਿਸੇ ਸਿੱਖ ਨੇ। 10 ਦਿਨ ਸਾਰੇ ਲੋਕ ਸੜਕਾਂ ਤੇ ਸੀਗੇ, ਪਰ ਫਿਰ ਵੀ ਸਾਨੂੰ ਇਨਸਾਫ ਨਹੀਂ। ਅਸੀਂ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਜਿਹੜਾ ਕਰ ਰਹੇ ਹਾਂ ਕਿ ਬੇਅਦਬੀ ਦੇ ਦੋਸ਼ੀ ਤੇ ਕਤਲਾਂ ਦੇ ਜਿਹੜੇ ਸਿੰਘਾਂ ਨੂੰ ਸ਼ਹੀਦ ਕਰਨ ਵਾਲੇ ਦੋਸ਼ੀ, ਉਹਨਾਂ ਦੀ ਗ੍ਰਿਫਤਾਰੀ ਹੋਵੇ।
ਸਰਕਾਰ ਵੀ ਉਸ ਕਾਰਵਾਈ ਤੋਂ ਬਾਅਦ ਜਿਵੇਂ ਬੌਂਦਲ ਗਈ ਸੀ। ਹਾਲਾਤ ਕਾਬੂ 'ਚ ਨਹੀਂ ਆ ਰਹੇ ਸਨ। ਪੰਜਾਬ ਸਰਕਾਰ ਵੱਲੋਂ ਵੱਡੇ ਪੈਮਾਨੇ ਤੇ ਪੁਲਿਸ ਤੇ ਨੀਮ ਫੌਜੀ ਦਸਤੇ ਤਾਇਨਾਤ ਕੀਤੇ ਗਏ ਸਨ, ਪਰ ਹੈਰਾਨਗੀ ਦੀ ਗੱਲ ਸੀ ਕਿ ਦੋਸ਼ੀਆਂ ਦੀ ਕੋਈ ਉਗ-ਸੁਗ ਨਹੀਂ ਮਿਲ ਰਹੀ ਸੀ। ਦੱਸ ਦਈਏ ਕਿ ਜੂਨ 2015 ਵਿੱਚ ਹੀ ਗੁਰਦੁਆਰਾ ਸਾਹਿਬ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬੀੜ ਦੀ ਚੋਰੀ ਹੋਈ ਸੀ ਤੇ ਦੋਸ਼ੀਆਂ ਨੇ ਇੱਕ ਕੰਧ ਤੇ ਪੋਸਟਰ ਲਾ ਕੇ ਸਿੱਖ ਸੰਗਤ ਨੂੰ ਸ਼ਰੇਆਮ ਚੁਣੌਤੀ ਵੀ ਦਿੱਤੀ ਸੀ। ਪਰ ਵਾਰੇ ਜਾਈਏ ਸਾਡੇ ਕਾਨੂੰਨੀ ਰਖਵਾਲਿਆਂ ਤੇ ਸਰਕਾਰ ਦੇ, ਜੋ ਦੋਸ਼ੀਆਂ ਨੂੰ ਲੱਭਣ ਵਿੱਚ ਪੂਰੀ ਤਰ੍ਹਾਂ ਨਾਕਾਮ ਰਹੇ। ਸਰਕਾਰ ਦੀ ਕਾਰਗੁਜ਼ਾਰੀ ਵੀ ਪੂਰੀ ਸ਼ੱਕੀ ਰਹੀ, ਕਿਉਂਕਿ ਸਰਕਾਰੀ ਹੁਕਮਾਂ ਤੋਂ ਬਿਨਾਂ ਸੂਬੇ ਵਿੱਚ ਗੋਲੀ ਦੇ ਆਰਡਰ ਨਾਮੁਮਕਿਨ ਨੇ। ਧਰਮ ਨਾਲ ਜੁੜੇ ਹੋਏ ਇੰਨੇ ਨਾਜ਼ੁਕ ਹਾਲਾਤਾਂ ਵਿੱਚ ਆਪਣੇ ਹੀ ਸੂਬੇ ਦੀ ਸ਼ਾਂਤੀ ਭੰਗ ਕਰਨ ਦਾ ਗੈਰ ਜ਼ਿੰਮੇਵਾਰਾਨਾ ਕਦਮ ਆਖਰ ਕੋਈ ਸਰਕਾਰ ਕਿਵੇਂ ਚੁੱਕ ਸਕਦੀ ਹੈ, ਇਹ ਵੀ ਵੱਡਾ ਸਵਾਲ ਰਿਹਾ।
ਸਰਕਾਰ ਪੰਥਕ ਸਰਕਾਰ ਕਹਾਉਂਦੀ ਹੈ, ਪਰ ਸਰਕਾਰ ਨੇ ਕੋਈ ਪੰਥਕ ਸਬੂਤ ਦਿੱਤਾ ਨਹੀਂ ਲੋਕਾਂ ਨੂੰ ਅਜੇ ਤੱਕ। ਮੈਂ ਕਹਿੰਦਾ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਨਿਰਾਦਰ ਹੋਇਆ, ਉਹਨੂੰ ਆਪਾਂ ਇਹ ਸੋਚ ਲਈਏ ਕਿ ਚਲੋ ਅਜੇ ਉੱਤੇ ਇਨਕੁਆਇਰੀ ਚੱਲ ਰਹੀ ਹੈ ਜਾਂ ਦੋਸ਼ੀ ਫੜੇ ਨਹੀਂ ਜਾ ਰਹੇ ਜਾਂ ਪਤਾ ਨਹੀਂ ਲੱਗਾ ਕੌਣ ਇਹ ਘਟਨਾ ਕਰ ਗਿਆ। ਇੱਕ ਸ਼ਾਂਤੀ ਦਾ ਰੋਸ ਕਰ ਰਹੇ ਨੇ ਲੋਕ ਬਹਿ ਕੇ ਸ਼ਾਂਤਮਈ ਤਰੀਕੇ ਦੇ ਨਾਲ ਔਰ ਜਾਪ ਕਰ ਰਹੇ ਨੇ, ਕਿਸੇ ਨੂੰ ਕੁਝ ਕਹਿ ਨਹੀਂ ਰਹੇ। ਉਹਨਾਂ ਦੇ ਉੱਤੇ ਵੀ ਫਾਇਰਿੰਗ ਹੁੰਦੀ ਹੈ। ਦੋ ਸਾਡੇ ਜਿਹੜੇ ਪੰਜਾਬ ਦੇ ਨੌਜਵਾਨ ਗੱਭਰੂ, ਸਿੱਖ ਗੱਭਰੂ ਨੇ, ਉਹਨਾਂ ਦੀਆਂ ਜਾਨਾਂ ਕੁਰਬਾਨ ਹੁੰਦੀਆਂ ਇਸ ਮਿਸ਼ਨ ਦੇ ਵਿੱਚ।
ਉਹ ਤਾਂ ਪਤਾ ਹੀ ਹੈ ਨਾ ਜੀ ਉੱਥੇ ਕਿੱਥੋਂ ਗੋਲੀ ਚੱਲੀ, ਕਿਹਨੇ ਚਲਾਈ, ਕੌਣ ਸੀ ਉੱਥੇ। ਉਹ ਦੋਸ਼ੀ ਨਹੀਂ ਫੜੇ ਗਏ, ਉਹਨਾਂ ਨੂੰ ਅਜੇ ਤੱਕ ਸਜ਼ਾ ਨਹੀਂ ਮਿਲੀ, ਤੇ ਫਿਰ ਇਸ ਤੋਂ ਜ਼ਿਆਦਾ ਅਫਸੋਸ ਦੀ ਗੱਲ ਕੋਈ ਨਹੀਂ ਹੋ ਸਕਦੀ। ਲਾਅ ਐਂਡ ਆਰਡਰ ਇਸ ਤੋਂ ਜ਼ਿਆਦਾ ਵੀਕ ਮੈਨੂੰ ਲੱਗਦਾ ਕਿਤੇ ਦੁਨੀਆ 'ਚ ਹੋ ਨਹੀਂ ਸਕਦਾ। ਔਰ ਸਾਡੇ ਤਾਂ ਵੈਸੇ ਵੀ ਹੁਣ ਪੁਲਿਸ ਨੇ ਮੰਨ ਲਿਆ ਸੀਗਾ ਕਿ 57 58 ਜਿਹੜੇ ਗੈਂਗਸ ਨੇ ਉਹ ਚੰਗੀ ਤਰ੍ਹਾਂ ਸਰਗਰਮ ਨੇ, ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ। ਇਹ ਆਪਣੇ ਆਪ 'ਚ ਬਹੁਤ ਵੱਡਾ ਫੇਲੀਅਰ ਹੈ।
ਪੰਜਾਬ ਨੂੰ ਖੂਨ ਦੇ ਅੱਥਰੂ ਰਵਾਉਣ ਵਾਲਾ ਅਸਲ ਗੁਨਾਹਗਾਰ ਕੌਣ ਸੀ, ਇਹ ਹਾਲੇ ਤੱਕ ਪਤਾ ਨਹੀਂ ਚੱਲ ਸਕਿਆ। ਉਸ ਵੇਲੇ ਜਾਗਦੀ ਜ਼ਮੀਰ ਵਾਲੇ ਸਿੱਖ ਕੌਮ ਦੇ ਪ੍ਰਚਾਰਕਾਂ ਨੇ ਵੀ ਹਾਅ ਦਾ ਨਾਅਰਾ ਮਾਰਿਆ ਸੀ। ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਦੇ ਵਿੱਚ ਲੱਗੇ ਰਹੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰ ਤੋਂ ਰਾਗੀ ਸਿੰਘਾਂ ਨੇ ਦਰਦ ਭਿੱਜੀਆਂ ਆਵਾਜ਼ਾਂ ਦੇ ਨਾਲ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਗੁਰਬਾਣੀ ਦੇ ਗਾਇਨ ਦੇ ਨਾਲ। ਪਰ ਹਾਲਾਤ ਉਸ ਵੇਲੇ ਸਰਕਾਰ ਦੇ ਵਿਰੋਧੀ ਹੋ ਜਾਂਦੇ ਨੇ ਜਦੋਂ ਪ੍ਰਚਾਰਕਾਂ ਦੀਆਂ ਆਵਾਜ਼ਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਰੋਹ ਇੰਨਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਰਮਚਾਰੀ ਵੀ ਸੜਕਾਂ ਤੇ ਉਤਰ ਆਏ। ਰਾਗੀ ਸਿੰਘਾਂ ਨੇ ਵੇਦਨਾ ਵਿੱਚ ਹਾਲਾਤਾਂ ਤੇ ਢੁਕਵੀਂ ਗੁਰਬਾਣੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰ ਤੋਂ ਪੜ੍ਹੀ। ਉਸ ਵੇਲੇ ਕਮੇਟੀ ਦੇ ਕਰਮਚਾਰੀਆਂ ਵੱਲੋਂ ਹੀ ਸਿੰਘ ਸਾਹਿਬਾਨਾਂ ਦੇ ਅਸਤੀਫੇ ਮੰਗੇ ਗਏ।
ਡੇਰਾ ਸੱਚਾ ਸੌਦੇ ਨੂੰ ਮਾਫੀ ਦੇਣ ਤੋਂ ਕੰਮ ਇਹ ਤੁਰਿਆ ਸੀ, ਉਹਦੇ ਕਰਕੇ ਹੀ ਦੋ ਸਿੰਘ ਸ਼ਹੀਦ ਹੋਏ ਸਾਡੇ। ਤੇ ਹੁਣ ਵੀ ਅਸੀਂ ਇਹਨੂੰ ਕਹਿੰਦੇ ਇੱਕ ਮਿੰਟ ਨਾ ਲਾਵੇ, ਅਸਤੀਫਾ ਦੇਵੇ, ਖਾਲੀ ਕਰਨ ਗੁਰੂ ਸਾਹਿਬ ਦੀ ਜਗ੍ਹਾ ਜਿਹੜੀ ਆ।
ਉਸੇ ਦੌਰਾਨ ਸੱਦੇ ਗਏ ਪੰਜਾਬ ਬੰਦ ਨੂੰ ਜ਼ਬਰਦਸਤ ਹੁੰਗਾਰਾ ਮਿਲਿਆ। ਰੋਸ ਪ੍ਰਦਰਸ਼ਨਾਂ ਦੀ ਅਗਵਾਈ ਮੁੱਖ ਤੌਰ ਤੇ ਸਿੱਖ ਪ੍ਰਚਾਰਕਾਂ ਨੇ ਕੀਤੀ, ਜਿਨ੍ਹਾਂ ਵਿੱਚੋਂ ਰਣਜੀਤ ਸਿੰਘ ਢੱਡਰੀਆਂ ਵਾਲੇ, ਭਾਈ ਪੰਥਪ੍ਰੀਤ ਸਿੰਘ ਤੇ ਹੋਰ ਬਹੁਤ ਸਾਰੀਆਂ ਸੰਸਥਾਵਾਂ ਮੋਹਰੀ ਰਹੀਆਂ। ਪਰ ਪ੍ਰਚਾਰਕਾਂ ਦੇ ਪ੍ਰਚਾਰ ਨੂੰ ਵੀ ਦਬਾਏ ਜਾਣ ਦੇ ਇਲਜ਼ਾਮ ਸਾਹਮਣੇ ਆਏ।
ਸਾਡੇ ਤੇ ਕਾਰਵਾਈ ਕਰਦੇ ਪਏ ਨੇ ਵੀ ਅਸੀਂ ਸੰਗਤ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਗੱਲਾਂ ਲਿਆਂਦੀਆਂ, ਸਾਨੂੰ ਫੜ ਕੇ ਅੰਦਰ ਦਿੰਦੇ ਪਏ ਆ, ਉਹਨਾਂ ਨੂੰ ਕਿਉਂ ਨਹੀਂ? ਜਿਹੜੇ ਦੋਸ਼ੀ ਨੇ ਅਸੀਂ ਤਾਂ ਆਇਡੈਂਟੀਫਾਈ ਕਰਵਾ ਚੁੱਕੇ ਵੀ ਆਹ ਬੰਦੇ ਨੇ, ਫੜੋ ਇਹਨਾਂ ਨੂੰ। ਜਿਹੜੇ ਲੱਭਣੇ ਨੇ ਉਹਨਾਂ ਦਾ ਤਾਂ ਪਤਾ ਨਹੀਂ, ਜਿਹੜੇ ਲੱਭ ਗਏ ਨੇ ਉਹ ਤਾਂ ਇਹਨਾਂ ਨੂੰ ਘੱਟੋ ਘੱਟ ਹੁਣ ਤੱਕ ਅੰਦਰ ਦੇਣੇ ਚਾਹੀਦੇ ਸਨ।
ਕੱਲੇ ਕੱਲਿਆਂ ਨੂੰ ਵੀ, ਮੈਨੂੰ ਵੀ ਧਮਕਾਇਆ ਗਿਆ, ਬਹੁਤ ਲੋਕਾਂ ਨੂੰ ਧਮਕਾਇਆ ਗਿਆ, ਉਹਨਾਂ ਦੇ ਪਰਿਵਾਰਕ ਰਿਸ਼ਤਿਆਂ ਨੂੰ ਪਰੇਸ਼ਾਨ ਕੀਤਾ ਗਿਆ।
ਕਿਸ ਨੇ ਧਮਕਾਇਆ ਤੇ ਕਿਸ ਤਰੀਕੇ ਨਾਲ?
ਇਹ ਤਾਂ ਜਿਹੜੀ ਅਜੋਕੀ ਰਾਜਨੀਤੀ ਹੈ ਉਹ ਅਗਲੀ ਰਾਜਨੀਤੀ ਦੀ ਬੁੱਕਲ 'ਚ ਬੈਠੀ ਹੋਈ ਹੈ। ਇਹ ਮੇਰਾ ਖਿਆਲ ਹੈ ਸਾਡੇ ਸਮਝਣ ਵਿੱਚ ਕੋਈ ਬਹੁਤੀ ਉਹ ਨਹੀਂ ਹੋਣੀ ਚਾਹੀਦੀ ਭਰਮ ਭੁਲੇਖੇ ਵਾਲੀ ਗੱਲ। ਜਿਨ੍ਹਾਂ ਨੂੰ ਆ ਕੇ ਗੱਲ ਕਰਨ ਦਾ ਵੀ ਮੌਕਾ ਨਾ ਮਿਲ ਸਕਿਆ, ਸੰਗਤਾਂ ਨੇ ਉਹਨਾਂ ਦਾ ਵਿਰੋਧ ਕੀਤਾ, ਉਹ ਜੋ ਚਿਹਰੇ ਨੇ, ਮੈਂ ਇਸ ਗੱਲ 'ਚ ਕੋਈ ਦੋ ਰਾਵਾਂ ਨਹੀਂ ਰੱਖਣਾ ਚਾਹੁੰਦਾ, ਭਾਵੇਂ ਉਹ ਕੋਈ ਵੀ ਹੋਵਣ, ਪਰ ਉਹਨਾਂ ਲੋਕਾਂ ਨੇ ਡਰਾਇਆ ਧਮਕਾਇਆ ਤੇ ਉਹਨਾਂ ਲੋਕਾਂ ਨੇ ਅੱਜ ਜਿਹੜੀ ਮੀਡੀਆ ਵਿੱਚ ਪ੍ਰਚਾਰਕ ਦੀ ਸੱਚ ਦੀ ਲਹਿਰ ਸੀ ਉਹਨੂੰ ਦਬਾ ਦਿੱਤਾ ਗਿਆ, ਪ੍ਰਚਾਰਕਾਂ ਨੂੰ ਪਾਸੇ ਕਰ ਦਿੱਤਾ ਗਿਆ। ਪ੍ਰਚਾਰਕ ਦੀ ਆਵਾਜ਼ ਨੂੰ ਦਬਾਉਣਾ ਬਹੁਤ ਵੱਡੀ ਕੌਮ ਨਾਲ ਗੱਦਾਰੀ ਹੋਇਆ ਕਰਦੀ ਹੈ।
10 ਨਵੰਬਰ 2015 ਨੂੰ ਪਿੰਡ ਚੱਬੇ ਦੀ ਧਰਤੀ ਤੇ ਸਰਬੱਤ ਖਾਲਸਾ ਦਾ ਬੇਮਿਸਾਲ ਇਕੱਠ ਹੋਇਆ, ਪਰ ਕਿਤੇ ਨਾ ਕਿਤੇ ਉਹ ਇਕੱਠ ਵੀ ਸਿਆਸਤ ਦੇ ਗੰਧਲੇਪਣ ਵਿੱਚ ਗੁਆਚ ਕੇ ਰਹਿ ਗਿਆ। ਕਈ ਪਿੰਡਾਂ ਵਿੱਚ ਅਕਾਲੀ ਪੰਚਾਇਤਾਂ ਨੇ ਅਸਤੀਫੇ ਦੇ ਦਿੱਤੇ, ਪਰ ਕਈ ਦਿਨ ਲੰਘਣ ਤੇ ਵੀ ਸਰਕਾਰ ਦਾ ਕੋਈ ਮੰਤਰੀ ਜਾਂ ਨੁਮਾਇੰਦਾ ਘਟਨਾ ਵਾਲੀ ਥਾਂ ਤੇ ਨਹੀਂ ਪਧਾਰਿਆ ਤੇ ਮਾਣਯੋਗ ਮੁੱਖ ਮੰਤਰੀ ਸ਼ਾਂਤੀ ਦੀ ਅਪੀਲ ਤੋਂ ਬਿਨਾਂ ਕੁਝ ਨਾ ਕਰ ਸਕੇ।
ਅਪੀਲ ਤਾਂ ਮੈਂ ਹਮੇਸ਼ਾ ਹੀ ਕਰਦਾ, ਅਮਨ ਸ਼ਾਂਤੀ, ਭਾਈਚਾਰਕ ਸਾਂਝ ਰੱਖੋ। ਬਹੁਤ ਤਕਲੀਫ ਤੋਂ ਬਾਅਦ ਪੰਜਾਬ 'ਚ ਅਮਨ ਸ਼ਾਂਤੀ ਹੋਈ, ਇਹ ਸਾਡੇ ਵਾਸਤੇ ਸਭ ਤੋਂ ਜ਼ਰੂਰੀ। ਕੁਝ ਦੁਸ਼ਮਣ ਲੋਕ ਜਿਹੜੇ ਪੰਜਾਬ ਦਾ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਆ, ਉਹ ਇਹੋ ਜਿਹੀਆਂ ਹਰਕਤਾਂ ਕਰਦੇ ਆ।
ਪੰਜਾਬ ਦੀ ਉਸ ਹਿਰਦੇ ਵੇਦਕ ਘਟਨਾ ਦੇ ਦੌਰਾਨ ਵਿਰੋਧੀ ਪਾਰਟੀਆਂ ਨੇ ਵੀ ਸਿਆਸੀ ਲਾਹਾ ਲੈਣ ਦੀ ਖੂਬ ਕੋਸ਼ਿਸ਼ ਕੀਤੀ। ਤਤਕਾਲੀ ਸਰਕਾਰ ਨੂੰ ਇਸ ਮੁੱਦੇ ਤੇ ਘੇਰਨ ਲਈ ਵਿਰੋਧੀਆਂ ਨੇ ਬਹੁਤ ਬਿਆਨ ਦਿੱਤੇ, ਪਰ ਨਾ ਹੀ ਕੋਈ ਰੋਸ ਪ੍ਰਦਰਸ਼ਨਾਂ ਵਿੱਚ ਸ਼ਾਮਿਲ ਹੋਇਆ ਤੇ ਨਾ ਹੀ ਕਈ ਦਿਨ ਬੀਤ ਜਾਣ ਤੇ ਵੀ ਕੋਈ ਘਟਨਾ ਵਾਲੀ ਥਾਂ ਤੇ ਪੁੱਜਿਆ।
ਕੋਈ ਕੰਟਰੋਲ ਨਹੀਂ over the happenings in Punjab. ਤੁਹਾਡੀ ਇਕਨੋਮੀ is in shambles, ਕਿਸਾਨ ਪਿੱਟ ਰਿਹਾ, ਵਾਈਟ ਫਲਾਈ ਤੁਹਾਨੂੰ ਇਹ ਤੁਹਾਡੇ ਨਰਮਿਆਂ ਨੂੰ ਖਾ ਗਈ, drugs are out of control. ਕੋਈ ਚੀਜ਼ ਇੱਕ ਦੱਸ ਦੇ ਜਿਹੜੀ ਪੰਜਾਬ ਦੇ ਵਿੱਚ ਠੀਕ ਹੈ। ਤੁਹਾਡੀ ਇੰਡਸਟਰੀ ਮੂਵ ਆਊਟ ਕਰ ਗਈ, ਟੈਕਸਟਾਈਲ ਇੰਡਸਟਰੀ ਚਲੀ ਗਈ ਹੈ to Ahmedabad, bicycle industry to Jharkhand. Everything is finished in Punjab, ਕਿਉਂਕਿ ਬੋਰੋਇੰਗ ਕਿੰਨਾ ਬੋਰੋ ਕਰੋਗੇ ਤੁਸੀਂ ਐਗਜ਼ਿਸਟ ਕਰਨ? So it will be good riddance, let him resign and go.
ਸਰਕਾਰ ਦਾ ਦਰਅਸਲ ਕਹਾਣੀ ਇਹ ਹੈ ਕਿ ਸਰਕਾਰ ਦੇ ਪੱਲੇ ਇਸ ਵੇਲੇ ਕੁਛ ਨਹੀਂ। ਸਰਕਾਰ ਬੜੀ ਮਿਜ਼ਰੇਬਲੀ ਫੇਲ ਹੋ ਚੁੱਕੀ ਹੈ ਹਰ ਮਹਾਜ਼ 'ਤੇ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਨਸ਼ਿਆਂ ਦੀ ਭਰਮਾਰ ਹੈ, ਕਰਪਸ਼ਨ ਸਿਰੇ 'ਤੇ ਹੈ, ਕਾਨੂੰਨ ਦਾ ਰਾਜ ਕੋਈ ਨਹੀਂ ਹੈ, ਗੁੰਡਾਗਰਦੀ ਹੈ, ਵਿਰੋਧੀਆਂ ਨੂੰ ਕੁੱਟਿਆ ਜਾ ਰਿਹਾ। ਜਿਸ ਤਰ੍ਹਾਂ ਦਾ ਕਿਸਾਨ ਦੀ ਦੁਰਦਸ਼ਾ ਪੰਜਾਬ 'ਚ ਹੋ ਰਹੀ ਹੈ, ਜਿਸ ਤਰ੍ਹਾਂ ਦਾ ਇੱਥੋਂ ਪੰਜਾਬ ਦਾ ਸਾਰਾ ਕਾਰੋਬਾਰ ਇੱਥੋਂ ਬਾਹਰ ਦੇ ਸੂਬਿਆਂ 'ਚ ਟਰਾਂਸਫਰ ਹੋ ਗਿਆ, ਸਾਰੀ ਇੰਡਸਟਰੀ ਚਲ ਗਈ ਹੈ, ਇਹ ਸਰਕਾਰ ਦੀ ਫੇਲੀਅਰ ਸੀ।
ਸਿਆਸੀ ਲੋਕਾਂ ਵਿੱਚੋਂ ਘਟਨਾ ਵਾਲੀ ਥਾਂ ਤੇ ਪਹੁੰਚਣ ਦਾ ਸਿਹਰਾ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਲੈ ਗਏ। ਉਸ ਤੋਂ ਬਾਅਦ ਰਾਹੁਲ ਗਾਂਧੀ ਵੀ ਪੀੜਤਾਂ ਦਾ ਦੁੱਖ ਵੰਡਾਉਣ ਲਈ ਬਰਗਾੜੀ ਪਹੁੰਚੇ। ਬੇਹੱਦ ਹੈਰਾਨੀਜਨਕ ਰਿਹਾ ਪੰਜਾਬ ਦੇ ਮੁੱਖ ਮੰਤਰੀ ਜਾਂ ਉਪ ਮੁੱਖ ਮੰਤਰੀ ਦਾ ਬਰਗਾੜੀ ਨਾ ਜਾਣਾ। ਸ਼ਾਇਦ ਅੰਦਰੋਂ ਅੰਦਰੀ ਲੋਕ ਰੋਹ ਤੋਂ ਸਾਰੀ ਸਿਆਸਤ ਡਰੀ ਹੋਈ ਸੀ। ਪਰ ਇਸ ਕਾਰਵਾਈ ਤੋਂ ਬਾਅਦ ਦੁਨੀਆ ਵਿੱਚ ਵਸਦਾ ਹਰ ਦੁਖੀ ਹਿਰਦਾ ਇਹੀ ਪੁੱਛ ਰਿਹਾ ਹੈ ਕਿ ਆਖਿਰ ਕੀ ਵਜ੍ਹਾ ਹੈ, ਕੀ ਐਸਾ ਕਾਰਨ ਹੈ ਜੋ ਦੋਸ਼ੀਆਂ ਨੂੰ ਸਾਹਮਣੇ ਆਉਣ ਤੋਂ ਰੋਕਦਾ ਹੈ, ਜੋ ਦੋਸ਼ੀਆਂ ਤੱਕ ਪਹੁੰਚ ਹੀ ਨਹੀਂ ਪਾ ਰਿਹਾ ਕਾਨੂੰਨ।
ਉਸ ਦੌਰਾਨ ਪੰਜਾਬ ਪੁਲਿਸ ਨੇ ਸਭ ਤੋਂ ਪਹਿਲਾਂ ਪਿੰਡ ਪੰਜਗਰਾਈ ਦੇ ਦੋ ਅੰਮ੍ਰਿਤਧਾਰੀ ਸਕੇ ਭਰਾਵਾਂ ਜਸਵਿੰਦਰ ਸਿੰਘ ਤੇ ਰੁਪਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ। ਉਹਨਾਂ ਤੇ ਇਸ ਸੰਗੀਨ ਮਾਮਲੇ ਵਿੱਚ ਸ਼ਾਮਿਲ ਹੋਣ ਦੇ ਇਲਜ਼ਾਮ ਲਾਏ। ਲੋਕ ਹੋਰ ਭੜਕ ਗਏ ਤੇ ਆਖਿਰਕਾਰ ਪੁਲਿਸ ਦੇ ਉਹਨਾਂ ਦਾਅਵਿਆਂ ਦੀ ਵੀ ਫੂਕ ਨਿਕਲ ਗਈ।
ਕੁਝ ਦਿਨਾਂ ਬਾਅਦ ਉਹਨਾਂ ਨੂੰ ਜਦੋਂ ਸਾਰਾ ਹੀ ਸੱਚ ਸਾਹਮਣੇ ਆ ਗਿਆ, ਜਿਹੜੇ ਬੰਦਿਆਂ ਦੇ ਫੋਨ ਉਹਨਾਂ ਨੇ ਨਸ਼ਰ ਕੀਤੇ ਸੀ ਉਹ ਸਾਹਮਣੇ ਆ ਗਏ ਵੀ ਅਸੀਂ ਹਰ ਤਫਤੀਸ਼ ਲਈ ਤਿਆਰ ਹਾਂ, ਤੇ ਫਿਰ ਉਸ SIT ਨੂੰ ਜਿਹੜਾ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਇਆ ਸੀ, ਆਪਣੇ ਸਟੈਂਡ ਤੋਂ ਮੁਨਕਰ ਹੋਣਾ ਪਿਆ ਔਰ ਦੋਨੇ ਹੀ ਸਕੇ ਭਰਾਵਾਂ ਨੂੰ ਛੱਡਣਾ।
ਇਸ ਦੌਰਾਨ ਫਰੀਦਕੋਟ ਦੇ ਐਸਐਸਪੀ ਨੂੰ ਵੀ ਮੁਅੱਤਲ ਕੀਤਾ ਗਿਆ। ਸਿੱਖ ਨੌਜਵਾਨਾਂ ਤੇ ਕੀਤੇ ਕੇਸ ਵਾਪਸ ਲੈ ਲਏ ਗਏ। ਪੰਜਾਬ ਦੇ ਡੀਜੀਪੀ ਨੂੰ ਬਦਲ ਦਿੱਤਾ ਗਿਆ। ਜੇ ਇਨਸਾਫ ਤੁਰੰਤ ਮਿਲ ਜਾਂਦਾ ਤਾਂ ਸ਼ਾਇਦ ਉਸ ਕਾਲੇ ਪੰਨੇ ਦੀ ਕਾਲਖ ਕੁਝ ਹੱਦ ਤੱਕ ਘਟ ਜਾਂਦੀ, ਪਰ ਇੱਕ ਸਾਲ ਬੀਤ ਜਾਣ ਤੇ ਵੀ ਕੋਈ ਇਨਸਾਫ ਨਹੀਂ ਮਿਲਿਆ। ਸਰਕਾਰ ਤੇ ਕਾਨੂੰਨ ਦੀ ਅਣਗਹਿਲੀ ਤੇ ਗੈਰ ਜ਼ਿੰਮੇਵਾਰੀ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ, ਕਿਉਂਕਿ ਜਾਂਚ ਸੀਬੀਆਈ ਨੂੰ ਵੀ ਸੌਂਪੀ ਗਈ ਹੈ ਤੇ ਜਾਂਚ ਲਈ ਜੋਰਾ ਸਿੰਘ ਕਮਿਸ਼ਨ ਵੀ ਬਣਾਇਆ ਗਿਆ, ਜੋ ਕਿ 30 ਜੂਨ 2016 ਨੂੰ ਆਪਣੀ ਜਾਂਚ ਰਿਪੋਰਟ ਸਰਕਾਰ ਨੂੰ ਸੌਂਪ ਚੁੱਕਿਆ ਹੈ। ਇਸ ਸੰਬੰਧੀ ਅਸੀਂ ਜਸਟਿਸ ਜੋਰਾ ਸਿੰਘ ਨਾਲ ਵੀ ਸੰਪਰਕ ਕੀਤਾ, ਪਰ ਉਹਨਾਂ ਕਿਹਾ ਕਿ ਮੇਰਾ ਕੰਮ ਜਾਂਚ ਰਿਪੋਰਟ ਤਿਆਰ ਕਰਨੀ ਸੀ ਤੇ ਜਨਤਕ ਕਦੋਂ ਹੋਵੇਗੀ ਇਹ ਸਰਕਾਰ ਜਾਣਦੀ ਹੈ। 51 ਪੰਨਿਆਂ ਦੀ ਰਿਪੋਰਟ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਕੋਟਕਪੂਰੇ ਦੀ ਘਟਨਾ ਤੇ ਬਹਿਬਲ ਕਲਾਂ ਵਿੱਚ ਦੋ ਨੌਜਵਾਨਾਂ ਦੇ ਕਤਲ ਦੇ ਮਾਮਲੇ ਦੀ ਜਾਂਚ ਰਿਪੋਰਟ ਹੈ। ਇਸ ਦੌਰਾਨ ਜਸਟਿਸ ਜੋਰਾ ਸਿੰਘ ਨੇ 206 ਵਿਅਕਤੀਆਂ ਦੇ ਬਿਆਨ ਦਰਜ ਕੀਤੇ ਨੇ, ਜਿਨ੍ਹਾਂ ਵਿੱਚ ਆਮ ਲੋਕ, ਪ੍ਰਤੱਖਦਰਸ਼ੀ, ਡਾਕਟਰ ਤੇ ਪੁਲਿਸ ਕਰਮੀ ਆਦਿ ਸ਼ਾਮਿਲ ਨੇ। ਤੇ 51 ਪੰਨਿਆਂ ਦੀ ਉਸ ਰਿਪੋਰਟ ਦੇ ਵਿੱਚ ਕੀ ਲਿਖਿਆ ਗਿਆ ਹੈ, ਕੀ ਕੁਝ ਸੱਚ ਸਾਹਮਣੇ ਆਇਆ ਹੈ, ਉਹ ਜਾਂ ਤਾਂ ਫਿਰ ਰਿਪੋਰਟ ਵਾਲੀ ਫਾਈਲ ਜਾਣਦੀ ਹੈ ਜਾਂ ਫਿਰ ਸਰਕਾਰ। ਸੁਣ ਲੈਂਦੇ ਹਾਂ ਅੱਜ ਇੱਕ ਸਾਲ ਬਾਅਦ ਸੀਐਮ ਦਾ ਇਸ ਮੁੱਦੇ ਤੇ ਕੀ ਜਵਾਬ ਹੈ।
ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਇੱਕ ਸਾਲ ਹੋ ਗਿਆ ਹੈਗਾ, ਪਰ ਹਜੇ ਤੱਕ ਕੁਝ ਵੀ ਨਹੀਂ ਹੋਇਆਗਾ।
ਉਹ ਕਰ ਰਹੇ ਜੀ, ਸੀਬੀਆਈ ਵੀ ਕਰ ਰਹੀ ਹੈ, ਆਪਣੇ ਵੀ ਕਰ ਰਹੇ।
ਸੀਬੀਆਈ ਜਾਂਚ ਦਾ ਫਾਇਦਾ ਸਰਕਾਰਾਂ ਨੂੰ ਹੋਊਗਾ ਜੀ, ਜਿਹੜੇ ਆਪਣੇ ਢੰਗ ਨਾਲ ਕਰਾ ਰਹੇ ਨੇ। ਸਾਨੂੰ ਤਾਂ ਕੋਈ ਉੱਥੋਂ ਇਨਸਾਫ ਦੀ, ਔਰ ਗੱਡ ਨੂੰ ਕੱਟਾ ਬੰਨਿਆ ਇਹਨਾਂ ਨੇ। ਉਹ ਜਿੱਦਾਂ ਸਾਡੇ ਪਿੰਡਾਂ ਦੀ ਕਹਾਵਤ ਹੈ ਵੀ ਗੱਡ ਤਾਂ ਵਿਹਲੀ ਸੀ, ਉਹਨੂੰ ਕੱਟਾ ਵੱਜਿਆ, ਨਹੀਂ ਤੇ ਤੁਹਾਨੂੰ ਦੇ ਦੇਣੀ ਸੀ। ਇਹਨਾਂ ਦੀ ਜਿਹੜੀ ਜਾਂਚ ਹੈ ਉਹ ਐਵੇਂ ਦੀ ਹੈ ਵੀ ਜਦੋਂ ਵੀ ਇਹਨਾਂ ਨੂੰ ਕਿਤੇ ਸਵਾਲ ਪੁੱਛੋ, ਮੀਡੀਆ ਪੁੱਛਦਾ, ਕੋਈ ਹੋਰ ਪੁੱਛਦਾ, ਜਾਂਚ ਚੱਲ ਰਹੀ, ਉਹ ਕਿੱਥੇ ਚੱਲ ਰਹੀ ਹੈ, ਕਿਹੜੇ ਖੂਹ 'ਚ ਪੈ ਗਈ ਆ, ਕੌਣ ਲੱਭ ਰਿਹਾ ਉਹਨੂੰ ਕੋਈ ਪਤਾ ਨਹੀਂ, ਔਰ ਇਹ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ।
ਸਾਨੂੰ ਬੜਾ ਜ਼ੋਰ ਲੱਗਿਆ ਕਿ ਤੁਸੀਂ CBI ਜਾਂਚ ਦੀ ਮੰਗ ਕਰੋ। ਅਸੀਂ ਕਿਹਾ ਕਿਉਂ CBI ਜਾਂਚ ਦੀ ਮੰਗ ਕਰੀਏ? ਸਰਕਾਰ ਚਾਹੁੰਦੀ ਸੀ ਕਿ ਆਪਣੇ ਗਲੋਂ ਗਲਾਵਾਂ ਲਾਹ ਕੇ ਤੇ CBI ਦੇ ਗਲ ਪਾ ਦਿਓ ਤੇ ਜਿਹੜੀ ਗੱਲ ਆ ਲੰਬੀ ਲਟਕ ਜਾਵੇ ਤੇ ਲੋਕ ਭੁੱਲ ਜਾਣ ਇਸ ਨੂੰ। ਪਰ ਮੈਂ ਕਹਿਣਾ ਚਾਹੁੰਦਾ ਕਿ ਜਿਵੇਂ ਨਾ ਸਿੱਖ 84 ਨੂੰ ਭੁੱਲੇ ਆ, ਜੋ 84 ਦਾ ਅਟੈਕ ਹੋਇਆ ਜਾਂ 84 ਦਾ ਨਵੰਬਰ ਦਾ ਕਤਲੇਆਮ ਹੋਇਆ, ਤੇ ਨਾ ਹੀ ਸਿੱਖਾਂ ਨੇ ਇਸ ਬੇਅਦਬੀ ਨੂੰ ਭੁੱਲਣਾ। ਸਰਕਾਰ ਇਸ ਭੁਲੇਖੇ 'ਚ ਨਾ ਰਹੇ।
12 ਅਕਤੂਬਰ ਦੀ ਉਸ ਘਟਨਾ ਨੂੰ ਅੱਜ ਪੂਰਾ ਇੱਕ ਸਾਲ ਬੀਤ ਗਿਆ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਗੁਰਬਾਣੀ ਦੀਆਂ ਪੋਥੀਆਂ ਦੀ ਬੇਅਦਬੀ ਨਿਤ ਦਿਨ ਵੱਧ ਰਹੀ ਹੈ ਲਗਾਤਾਰ। ਪੰਜਾਬ ਹੀ ਨਹੀਂ, ਹੁਣ ਵਿਦੇਸ਼ਾਂ ਤੋਂ ਵੀ ਇੱਕਾ ਦੁੱਕਾ ਘਟਨਾਵਾਂ ਬੇਅਦਬੀ ਦੀਆਂ ਸਾਹਮਣੇ ਆਈਆਂ ਨੇ। ਇਹ ਕਿਉਂ ਹੋ ਰਿਹਾ ਹੈ? ਇਸ ਦੇ ਪਿੱਛੇ ਕੀ ਸਾਜ਼ਿਸ਼ ਹੈ ਜਾਂ ਕੀ ਵਜ੍ਹਾ ਹੈ? ਕਾਨੂੰਨ ਕਿਉਂ ਹੌਲੀ ਚੱਲ ਰਿਹਾ ਹੈ? ਇਹ ਸਵਾਲ ਹਰ ਕਿਸੇ ਨੂੰ ਪਰੇਸ਼ਾਨ ਕਰ ਰਿਹਾ ਹੈ।
ਦੇਖੋ, ਮੈਂ ਉੱਥੇ ਸੀਗਾ ਉਸ ਦਿਨ ਬਰਗਾੜੀ ਜਿਸ ਦਿਨ ਇਹ ਕਾਂਡ ਹੋਇਆ, ਤੇ ਉਹਨਾਂ ਨੇ ਇੱਕ ਗੱਲ ਠੀਕ ਹੈ ਵੀ ਉਹਨਾਂ ਨੇ ਜਦੋਂ ਅੰਗ ਬਖੇਰੇ ਸੀਗੇ ਉਦੋਂ ਉਹਨਾਂ ਨੇ ਚੈਲੰਜ ਕੀਤਾ ਸੀ, ਲੇਕਿਨ ਇਹ ਹੈ ਵੀ ਉਹ ਅੰਗ ਮਿਲ ਗਏ ਸਾਨੂੰ, ਅਸੀਂ ਟ੍ਰੇਸ ਆਊਟ ਕਰ ਲਏ, ਪਰ ਉਹ ਮੁਜਰਮ ਨਹੀਂ ਮਿਲੇ ਸਾਨੂੰ। ਮੁਜਰਮਾਂ ਨੂੰ ਲੱਭਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸਿੱਖ ਹਿਰਦਾ ਜਿਹੜਾ ਉਹ ਬੜਾ ਦੁਖੀ ਹੈ। ਸਿੱਖ ਹਿਰਦੇ ਦੇ ਵਿੱਚ ਅਸ਼ਾਂਤੀ ਹੈ। ਸਿੱਖ ਦੇ ਮੈਂ ਸਮਝਦਾ ਕਿ ਮਨ ਨੂੰ ਬਹੁਤ ਵੱਡੀ ਠੇਸ ਵੱਜੀ ਹੋਈ ਹੈ, ਜਿਹਦਾ ਜਾਗਤ ਜੋਤ ਗੁਰੂ, ਜਿਹਨੂੰ ਅਸੀਂ ਲਿਵਿੰਗ ਗੁਰੂ ਕਹਿੰਦੇ ਹਾਂ, ਉਹਦੇ ਨਾਲ ਇਸ ਤਰ੍ਹਾਂ ਦੇ ਹਾਲਾਤ ਹੋ ਜਾਣ ਤੇ ਉਹ ਬਰਦਾਸ਼ਤ ਨਹੀਂ ਕਰ ਸਕਦਾ। ਅਸੀਂ ਤਾਂ ਚਾਹੁੰਦੇ ਹਾਂ ਵੀ ਫੌਰੀ ਤੌਰ ਤੇ ਫੜੇ ਜਾਣ। ਗੁਰੂ ਪਿਤਾ ਦਾ ਨਿਰਾਦਰ ਹੋਇਆ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਸਿੱਖ ਵਾਸਤੇ, ਸਿੱਖ ਕਮਿਊਨਿਟੀ ਵਾਸਤੇ, ਸਿੱਖ ਕੌਮ ਵਾਸਤੇ। ਔਰ ਮੈਂ ਸਮਝਦਾ ਕਿ ਇਹਦਾ ਜਲਦੀ ਤੋਂ ਜਲਦੀ ਨਿਪਟਾਰਾ ਹੋਣਾ ਚਾਹੀਦਾ।
ਮੈਂ ਇਹ ਸਮਝਦਾ ਕਿ ਇਹ ਸਰਕਾਰ ਦੀ ਮੁਜਰਮਾਨਾ ਚੁੱਪ ਹੈ, ਜਿਹੜੀ ਨਾ ਤਾਂ ਆਪਣੀ ਬਣੀ ਹੋਈ SIT ਦੇ ਕਿਸੇ ਨਤੀਜੇ ਤੇ ਪੁੱਜ ਸਕੀ, ਨਾ ਆਪਣੇ ਬਣਾਏ ਕਮਿਸ਼ਨ ਦੀ ਰਿਪੋਰਟ ਦੇ ਉੱਤੇ ਕੋਈ ਅਮਲ ਕਰ ਸਕੀ। ਔਰ ਬੜੇ ਦੁੱਖ ਦੀ ਗੱਲ ਹੈ ਕਿ ਸਤਿਗੁਰੂ ਸਾਹਿਬ ਜੀ ਦੇ ਸਰੂਪ ਦੀ ਬੇਅਦਬੀ ਜਿਸ ਢੰਗ ਨਾਲ ਹੋਈ, ਇੱਦਾਂ ਦੁਨੀਆ ਵਿੱਚ ਕਿਤੇ ਨਹੀਂ ਹੋਈ। ਪਹਿਲਾਂ ਇੱਕ ਇਸ਼ਤਿਹਾਰ ਲੱਗਾ, ਉਸ ਇਸ਼ਤਿਹਾਰ ਦੀ ਇਬਾਰਤ ਬੜੀ ਇਤਰਾਜ਼ਯੋਗ ਸੀ। ਉਹ 1 ਜੂਨ ਨੂੰ ਲੱਗਾ ਸੀ 2015 ਵਿੱਚ। ਸਿੰਘਾਂ ਨੇ ਉਹਦੀ ਕੰਪਲੇਂਟ ਕੀਤੀ ਪੁਲਿਸ ਦੇ ਕੋਲ, ਕੋਈ ਕਾਰਵਾਈ ਨਹੀਂ ਹੋਈ।
ਮੈਂ ਨਹੀਂ ਸਮਝਦਾ ਜੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਜਿਹੜੇ ਇਹ ਕਾਂਡ ਅੱਗੜ ਪਿੱਛੜ ਹੋਏ ਨੇ, ਇਹ ਨਹੀਂ ਕਿ ਇੱਕ ਕਾਂਡ ਹੋਇਆ, ਬਹੁਤ ਵਾਰੀ ਇਹ ਦੁਖਾਂਤ ਵਾਪਰਿਆ ਔਰ ਉਹਦੇ ਵਿੱਚ ਦੋਸ਼ੀ ਨਾ ਫੜੇ ਜਾਣੇ ਇਹ ਬੜਾ ਅਜੀਬ ਲੱਗਦਾ ਹੈ ਔਰ ਬੜਾ ਇਸ ਗੱਲ ਦਾ ਦੁੱਖ ਵੀ ਹੁੰਦਾ ਕਿ ਇਸ ਗੱਲ ਦਾ ਦੁੱਖ ਸਿਰਫ ਸਿੱਖਾਂ ਨੂੰ ਨਹੀਂ ਹੈ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਕਿਸੇ ਇੱਕ ਧਰਮ ਦਾ ਗ੍ਰੰਥ ਨਹੀਂ ਹੈ, ਚੌ ਵਰਨਾਂ ਦੇ ਵਿੱਚ ਇਹਦਾ ਇੱਕੋ ਹੀ ਜਿੰਨਾ ਸਤਿਕਾਰ ਹੈ। ਕਿਤੇ ਨਾ ਕਿਤੇ ਇਸ ਗੱਲ ਦਾ ਅਫਸੋਸ ਹੈ ਕਿ ਸ਼ਾਇਦ ਤੁਸੀਂ ਚੰਗੀ ਤਰ੍ਹਾਂ ਉਹਦੀ ਇਨਕੁਆਇਰੀ ਨਹੀਂ ਕਰਾਈ। ਜਦੋਂ ਕਿਤੇ ਕੋਈ ਇੱਕ ਅੱਧੀ ਘਟਨਾ ਐਸੀ ਵਾਪਰ ਜਾਂਦੀ ਹੈ, ਸਰਕਾਰ ਕਹਿ ਦਿੰਦੀ ਹੈ ਕਿ ਇਹਦੀ CBI ਤੋਂ ਜਾਂਚ ਕਰਾਵਾਂਗੇ। ਇਹਦੇ ਨਾਲ ਕਰੋੜਾਂ ਲੋਕਾਂ ਦੇ ਦਿਲ ਦੁਖੇ ਨੇ, ਕਰੋੜਾਂ ਲੋਕਾਂ ਦੀ ਆਤਮਾ ਇਹਦੇ ਨਾਲ ਦੁਖੀ ਹੋਈ ਹੈ, ਪਰ ਅਜੇ ਤੱਕ ਦੋਸ਼ੀ ਫੜੇ ਤਾਂ ਕੀ ਜਾਣੇ ਸੀ, ਰੋਜ਼ ਕਿਤੇ ਨਾ ਕਿਤੇ ਘਟਨਾਵਾਂ ਹੋ ਰਹੀਆਂ।
ਜੋ ਬਰਗਾੜੀ ਦੇ ਵਿੱਚ ਬੇਅਦਬੀ ਹੋਈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਔਰ ਬੁਰਜ ਜਵਾਹਰ ਸਿੰਘ ਵਾਲਾ ਤੋਂ ਸਰੂਪ ਚੋਰੀ ਹੋਏ, ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਹੁਣ ਤੱਕ ਜੇ ਜ਼ਿਆਦਾ ਨਹੀਂ ਤਾਂ 90 ਥਾਵਾਂ ਦੇ ਉੱਤੇ ਬੇਅਦਬੀ ਹੋ ਚੁੱਕੀ ਹੋਈ। ਜੇਕਰ ਸ਼ਾਂਤਮਈ ਤਰੀਕੇ ਨਾਲ ਇਨਸਾਫ ਦੀ ਆਵਾਜ਼ ਬੁਲੰਦ ਕੀਤੀ ਤਾਂ ਪੰਜਾਬ ਸਰਕਾਰ ਨੇ ਸਿੱਧੀਆਂ ਗੋਲੀਆਂ ਮਾਰੀਆਂ, ਡਾਂਗਾਂ ਮਾਰੀਆਂ, ਚਾਹੇ ਉਹ ਕੋਟਕਪੂਰਾ ਚੌਂਕ ਸੀ ਅਤੇ ਚਾਹੇ ਉਹ ਬਹਿਬਲ ਕਲਾਂ ਸੀ। ਦੋ ਸਿੰਘ ਸ਼ਹੀਦ ਹੋਏ, ਕਿੰਨੇ ਜ਼ਖਮੀ ਹੋਏ ਆ। ਇੱਕ ਸਾਲ ਬੀਤ ਗਿਆ, ਨਾ ਤਾਂ ਗੁਰੂ ਸਾਹਿਬ ਦੇ ਸਰੂਪ ਜਿਹੜੇ ਬੁਰਜ ਜਵਾਹਰ ਸਿੰਘ ਵਾਲਾ ਤੋਂ ਚੋਰੀ ਹੋਏ ਉਹ ਪ੍ਰਾਪਤ ਹੋਏ ਅਤੇ ਨਾ ਜਿਹੜੇ ਸਰੂਪ ਦੀ ਬੇਅਦਬੀ ਹੋਈ ਆ ਉਹ ਸਰੂਪ ਅੱਜ ਤੱਕ ਬਾਕੀ ਹਿੱਸਾ ਜਿਹੜਾ ਉਹ ਪ੍ਰਾਪਤ ਹੋਇਆ। ਮੈਂ ਸਮਝਦਾ ਇਹਦੇ ਲਈ ਪੰਜਾਬ ਸਰਕਾਰ ਸਿੱਧੇ ਤੌਰ 'ਤੇ ਜ਼ਿੰਮੇਵਾਰ ਆ। ਪੰਜਾਬ ਸਰਕਾਰ ਨੇ ਕਦੇ ਸਦਭਾਵਨਾ ਰੈਲੀ, ਕਦੇ ਆਟਾ ਦਾਲ ਸਕੀਮ, ਸਾਡਾ ਸਿੱਖ ਪੰਥ ਦਾ, ਪੰਜਾਬ ਵਾਸੀਆਂ ਦਾ ਧਿਆਨ ਇਸ ਪਾਸਿਓਂ ਹਟਾਉਣ ਦੀ ਕੋਸ਼ਿਸ਼ ਕੀਤੀ ਹੈ, ਨਾ ਕਿ ਇਨਸਾਫ ਦੇਣ ਦੀ ਕੋਸ਼ਿਸ਼ ਕੀਤੀ ਹੈ। ਜੇਕਰ ਸਿੱਖ ਸੰਗਤਾਂ ਨੇ ਇੱਕ ਪੀਪਲ ਕਮਿਸ਼ਨ ਬਣਾਇਆ ਜਸਟਿਸ ਮਾਰਕੰਡੇ ਕਾਟਜੂ ਦੇ ਰਹਿਨੁਮਾਈ 'ਚ, ਉਹਨਾਂ ਨੇ ਆਪਣੀ ਰਿਪੋਰਟ ਵੀ ਦਿੱਤੀ, ਪਰ ਸਰਕਾਰ ਨੇ ਉਹਨੂੰ ਮੰਨਿਆ ਨਹੀਂ।
ਮੈਂ ਇਸ ਦੁੱਖ ਵਜੋਂ ਆਪਣਾ ਅਸਤੀਫਾ ਸੌਂਪਿਆ ਸੀ ਤੇ ਅੱਜ ਤੱਕ ਵੀ ਮੈਂ ਆਪਣੇ ਸਟੈਂਡ ਤੇ ਦ੍ਰਿੜ ਹਾਂ ਤੇ ਮਹਾਰਾਜ ਕਿਰਪਾ ਕਰਨਗੇ, ਸ਼ਕਤੀ ਦੇਣਗੇ ਕਿ ਜਦੋਂ ਤੱਕ ਮੌਜੂਦਾ ਸਰਕਾਰ ਕਿਸੇ ਦੋਸ਼ੀ ਨੂੰ ਜਾਂ ਸਾਜ਼ਿਸ਼ਕਰਤਾ ਨੂੰ ਨੰਗਾ ਨਹੀਂ ਕਰਦੀ, ਮੈਂ ਆਪਣੇ ਸਟੈਂਡ ਤੇ ਦ੍ਰਿੜਤਾ ਨਾਲ ਪਹਿਰਾ ਦਿੰਦਾ।
ਇਹ ਜਿਹੜੀ ਬੇਅਦਬੀ ਹੋਣ ਲੱਗੀ ਹੈ ਨਾ, ਇਹ ਕਿਸੇ ਸਾਜ਼ਿਸ਼ ਤਹਿਤ ਹੋਈ ਹੈ, ਇਹ ਕਿਸੇ ਭੁਲੇਖੇ 'ਚ ਨਹੀਂ ਹੋਈ। ਇੱਕ ਸਾਲ ਤੋਂ ਲਾ ਕੇ ਇਸ ਸਮੇਂ ਦੇ ਵਿੱਚ ਇੰਨੀਆਂ ਮੰਦਭਾਗੀਆਂ ਦੁਰਘਟਨਾ ਜਿਹੜੀਆਂ ਵਾਪਰੀਆਂ ਹਨ, ਇਹ ਕਿਸੇ ਸਾਜ਼ਿਸ਼ ਤੋਂ ਬਿਨਾਂ ਨਹੀਂ ਹੋ ਸਕਦੀਆਂ।
ਤੇ ਇੱਕ ਸਵਾਲ ਇਹ ਵੀ ਉੱਠਦਾ ਹੈ ਕਿ ਕੀ ਹੁਣ ਸਭ ਨੇ ਇਨਸਾਫ ਦੀ ਆਸ ਛੱਡ ਦਿੱਤੀ ਹੈ? ਕੀ ਗੁਰਬਾਣੀ ਦੀ ਰਚਣਹਾਰੀ ਧਰਤੀ ਪੰਜਾਬ ਤੇ ਗੁਰਬਾਣੀ ਦੀ ਬੇਅਦਬੀ ਇਸੇ ਤਰ੍ਹਾਂ ਹੁੰਦੀ ਰਹੇਗੀ? ਕੀ ਗੁਰੂਆਂ ਪੀਰਾਂ ਦੀ ਧਰਤੀ ਅਖਵਾਉਣ ਵਾਲੀ ਪੰਜਾਬ ਦੀ ਧਰਤੀ ਕਿਸੇ ਹੋਰ ਨਾਮ ਨਾਲ ਜਾਣੀ ਜਾਵੇਗੀ?
ਜਿੱਥੇ ਬੇਈਮਾਨ ਤੇ ਲਾਚਾਰ ਲੋਕ ਹੋਣ, ਉੱਥੋਂ ਜਾਂਚ ਦੀ ਜਾਂ ਕਿਸੇ ਇਨਸਾਫ ਦੀ ਆਪਾਂ ਇਹ ਕਹਿ ਲਈਏ ਆਸ ਨਹੀਂ ਕਰ ਸਕਦੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਲਗਾਤਾਰ ਨਿਰਾਦਰ ਹੋਣਾ ਜਾਂ ਹੋ ਰਿਹਾ ਹੈ, ਮੁੱਖ ਤੌਰ ਤੇ ਉੱਥੇ ਬਾਦਲ ਸਰਕਾਰ ਤਾਂ ਦੋਸ਼ੀ ਸੀ, ਪਰ ਹੁਣ ਬਰਾਬਰ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਮੌਜੂਦਾ ਉਨੀ ਦੋਸ਼ੀ ਹੈ।
ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਠਰਮੇ ਨਾਲ ਇਸ ਚੀਜ਼ ਦਾ ਜਵਾਬ ਆ ਜਿਹੜਾ ਉਹ ਜਿਹੜੀਆਂ ਆਉਣ ਵਾਲੀਆਂ ਇਲੈਕਸ਼ਨਾਂ ਵਿੱਚ ਦਿਓ ਤੇ ਉਹ ਸੁਹਿਰਦ ਧਿਰਾਂ ਚੁਣੋ ਜਿਹੜੀਆਂ ਤੁਹਾਨੂੰ ਤੇ ਤੁਹਾਡੇ ਪਿਓ ਨੂੰ, ਤੁਹਾਡੇ ਧਰਮ ਨੂੰ, ਤੁਹਾਡੇ ਊੜੇ ਤੇ ਜੂੜੇ ਨੂੰ, ਤੁਹਾਡੀ ਬਾਣੀ ਤੇ ਬਾਣੇ ਨੂੰ, ਤੁਹਾਡੀ ਕਿਰਤ ਨੂੰ ਸਾਂਭ ਸਕਣ ਤੇ ਤੁਹਾਨੂੰ ਨਵੇਂ ਰਾਹਾਂ ਦੇ ਨਵੇਂ ਰਾਹ ਜਿਹੜੇ ਆਉਣ ਵਾਲੇ ਦਸੇਰੇ ਨੇ ਉਹ ਦੱਸ ਸਕਣ।
ਮੈਂ ਇੱਕ ਸਿੱਖ ਦੇ ਤੌਰ ਤੇ ਕਵਾਂ ਤੇ ਮੈਂ ਸੱਚ ਬੋਲਾਂਗੀ ਬਿਲਕੁਲ ਕਿਸੇ ਦੇ ਡਰ ਤੋਂ ਬਿਨਾਂ ਕਿ ਜੋ ਅੱਜ ਦੀ ਸਰਕਾਰ ਹੈ, ਸ਼ਾਇਦ ਉਹ ਜਾਂ ਤੇ ਗੁਰਬਾਣੀ ਨੂੰ ਪਿਆਰ ਨਹੀਂ ਕਰਦੀ ਤੇ ਜਾਂ ਫਿਰ ਉਹ ਆਪਣੀ ਸੱਤਾ ਨੂੰ ਪਿਆਰ ਕਰਦੀ ਹੈ, ਤਾਂ ਕਰਕੇ ਉਹ ਗੁਰਬਾਣੀ ਦੇ ਲਈ ਇੰਨੇ ਕਠੋਰ ਸਖਤ ਕਦਮ ਨਹੀਂ ਉਠਾਉਂਦੀ ਜਿਹਦੇ ਕਰਕੇ ਕਿ ਸਾਨੂੰ ਗੁਰਬਾਣੀ ਦੇ ਪ੍ਰਤੀ ਕੋਈ ਇਨਸਾਫ ਮਿਲੇ। ਉਹਨਾਂ ਨੂੰ ਸੱਤਾ ਪਿਆਰੀ ਹੈ, ਸ਼ਾਇਦ ਸਿੱਖ ਸਮਾਜ ਨਹੀਂ ਪਿਆਰਾ, ਸਿੱਖੀ ਨਹੀਂ ਪਿਆਰੀ, ਕੌਮ ਨਹੀਂ ਪਿਆਰੀ। ਉਹ ਢੋਂਗ ਕਰਦੇ ਨੇ, ਉਹ ਆਪਣੇ ਭਾਸ਼ਣਾਂ ਵਿੱਚ ਵੀ ਢੋਂਗ ਕਰਕੇ ਦੱਸਦੇ ਨੇ ਤੇ ਸਿੱਖਾਂ ਦੀਆਂ ਭਾਵਨਾਵਾਂ ਨਾਲ ਖੇਡਦੇ ਨੇ ਉਹ।
ਇੱਕ ਸਾਲ ਹੋ ਗਿਆ, ਸਰਕਾਰ ਕਹਿੰਦੀ ਸੀ ਕਿ ਜੋ ਵੀ ਹੈਗਾ ਦੋਸ਼ੀ ਉਹਨੂੰ ਜਿੰਨੇ ਪੈਸੇ ਦਿੱਤੇ ਜਾਣਗੇ ਜਿਹੜਾ ਫੜੇਗਾ ਉਹਨੂੰ। ਇੱਕ ਸਾਲ ਹੋ ਗਿਆ, ਅਜੇ ਤੱਕ ਨਾ ਦੋਸ਼ੀ ਲੱਭੇ ਤੇ ਨਾ ਕੋਈ ਹੱਲ ਕੀਤਾ ਸਰਕਾਰ ਨੇ।
ਪੰਜਾਬ ਸਰਕਾਰ ਦੇ ਅੰਡਰ ਹੈ ਸਾਰਾ, ਅਤੇ ਇਹ ਤਾਂ ਚਾਹੀਦਾ ਹੈ ਕਿ ਜਲਦ ਤੋਂ ਜਲਦ ਦੋਸ਼ੀਆਂ 'ਤੇ ਕਾਰਵਾਈ ਹੁੰਦੀ ਅਤੇ ਉਹਨਾਂ ਨੂੰ ਸਜ਼ਾ ਮਿਲਦੀ, ਪਰ ਹਜੇ ਤੱਕ ਇਸ ਤਰ੍ਹਾਂ ਕੁਝ ਵੀ ਨਹੀਂ ਹੋਇਆ। ਸਾਲ ਹੋ ਚੱਲਾ ਅਤੇ ਅੱਗੇ ਵੀ ਇਹ ਘਟਨਾਵਾਂ ਹੋ ਰਹੀਆਂ ਵਾ ਅਤੇ ਮੇਰੇ ਹਿਸਾਬ ਨਾਲ ਹੁੰਦੀਆਂ ਰਹਿਣਗੀਆਂ ਜਿੰਨੀ ਦੇਰ ਤੱਕ ਕੋਈ ਦੋਸ਼ੀਆਂ ਨੂੰ ਕੜੀ ਸਜ਼ਾ ਨਹੀਂ ਮਿਲੇਗੀ।
ਅੱਜ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਰਹੀ ਹੈ, ਇਸ ਤੋਂ ਵੱਡਾ ਸੰਤਾਪ, ਇਸ ਤੋਂ ਵੱਡਾ ਦੁੱਖ ਸਿੱਖ ਕੌਮ ਵਾਸਤੇ ਹੋਰ ਕੋਈ ਨਹੀਂ ਹੈ। ਸਭ ਤੋਂ ਵੱਡਾ ਸੰਤਾਪ ਹੁਣ ਕੌਮ ਭੋਗ ਰਹੀ ਹੈ। ਇਸ ਦਾ ਨਤੀਜਾ ਇਹਨਾਂ 2017 ਦੀਆਂ ਚੋਣਾਂ ਦੇ ਵਿੱਚ ਸਰਕਾਰ ਨੂੰ ਭੁਗਤਣਾ ਪੈ ਜਾਣਾ।
ਉਹਦਾ ਮਤਲਬ ਵੀ ਇਹ ਸੀ ਕਿ ਸਾਡੇ ਮਨਾਂ ਵਿੱਚ ਰੋਸ ਹੈ, ਸਾਡੇ ਮਨਾਂ ਵਿੱਚ ਦੁੱਖ ਹੈ, ਅਸੀਂ ਕੀ ਕਰਨੇ ਅਹੁਦੇ ਜੇ ਸਤਿਗੁਰੂ ਸਾਹਿਬ ਦਾ ਅਪਮਾਨ ਹੁੰਦਾ ਹੋਵੇ ਪੰਜਾਬ ਦੀ ਧਰਤੀ ਦੇ ਉੱਤੇ, ਤੇ ਅਸੀਂ ਅਹੁਦਿਆਂ ਦੀ ਪੰਡ ਸਿਰ ਤੇ ਚੁੱਕੀ ਫਿਰੀਏ, ਤੇ ਉਹਦਾ ਵੀ ਕੋਈ ਜਸਟੀਫਿਕੇਸ਼ਨ ਨਹੀਂ ਹੈ। ਔਰ ਸਰਕਾਰ ਨੂੰ ਇੱਕ ਤਰ੍ਹਾਂ ਦੇ ਨਾਲ ਹਲੂਣਾ ਦੇਣ ਦੀ ਇਹ ਕੋਸ਼ਿਸ਼ ਸੀ, ਜਿਹਦਾ ਵੀ ਸਰਕਾਰ ਦੇ ਉੱਤੇ ਕੋਈ ਅਸਰ ਨਹੀਂ ਸੀ।
ਕਦੋਂ ਅਸੀਂ ਮੁੜ ਤੋਂ ਕਹਿ ਸਕਾਂਗੇ ਕਿ ਪੰਜਾਬ ਧਰਤੀ ਦੇ ਇੱਕ ਹਿੱਸੇ ਦਾ ਨਾਮ ਨਹੀਂ, ਇਹ ਤਾਂ ਉਸ ਕ੍ਰਾਂਤੀ ਦਾ ਨਾਮ ਹੈ ਜੋ ਊਚ ਨੀਚ ਤੇ ਜਾਤ ਪਾਤ ਦੇ ਭੇਦਭਾਵ ਦੀ ਥਾਂ ਮਨੁੱਖੀ ਬਰਾਬਰੀ ਦਾ ਸੰਕਲਪ ਲੈ ਕੇ ਉਦੈ ਹੋਈ।
ਪੰਥਕ ਸਰਕਾਰ ਦੇ ਸਮੇਂ ਦੀ ਇੱਕ ਬਹੁਤ ਵੱਡੀ ਦਰਦਨਾਕ ਗਾਥਾ ਹੈ ਕਿ ਇਸ ਸਰਕਾਰ ਦੇ ਸਮੇਂ ਵਿੱਚ ਜਿੰਨੀ ਵਾਰ ਬੇਅਦਬੀ ਜੋ ਹੁਣ ਤੱਕ ਰਿਕਾਰਡ ਕੀਤੀ ਗਈ ਹੈ, ਸ਼ਾਇਦ 87 ਵਾਰੀ ਹੋਈ ਹੈ। ਮੇਰਾ ਖਿਆਲ ਹੈ ਮੁਗਲਾਂ ਦੇ ਰਾਜ ਵਿੱਚ ਵੀ ਇੰਨੀ ਬੇਅਦਬੀ ਕਦੇ ਨਹੀਂ ਹੋਈ।